ਕਸਬਾ ਆਦਮਪੁਰ ਦੇ ਪੈਂਦੇ ਪਿੰਡ ਪੰਡੋਰੀ ਨਿੱਝਰਾਂ ਦੇ ਵਸਨੀਕ ਸਰਦਾਰ ਸੁਖਦੇਵ ਸਿੰਘ ਹਆਇਅਰ ਗ੍ਰੇਡ ਅਸਿਸਟੈਂਟ ਕੰਪਨੀ ਐਲ ਆਈ ਸੀ ਵਿੱਚੋਂ ਚੌਂਤੀ ਸਾਲਾਂ ਬਾਅਦ ਮੁਕਤ ਹੋਏ। ਇਸ ਸਬੰਧ 'ਚ ਰਮਾਡਾ ਹੋਟਲ ਵਿੱਚ ਇੱਕ ਪਾਰਟੀ ਦਾ ਪ੍ਰਬੰਧ ਕੀਤਾ ਗਿਆ। ਇਸ ਪਾਰਟੀ ਮੌਕੇ ਪਰਿਵਾਰ ਸਮੇਤ ਰਮਾਡਾ ਹੋਟਲ 'ਚ ਪਹੁੰਚਣ ਤੇ ਇਹਨਾਂ ਦਾ ਪਰਿਵਾਰ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਆਏ ਹੋਏ ਪਤਵੰਤਿਆਂ ਨੇ ਭੰਗੜਾ ਪਾ ਕੇ ਇਸ ਪਾਰਟੀ ਦਾ ਆਨੰਦ ਮਾਣਿਆ। ਇਸ ਪਾਰਟੀ 'ਚ ਬ੍ਰਾਂਚ ਮੈਨੇਜਰ ਸ਼੍ਰੀ ਕਸ਼ਮੀਰੀ ਲਾਲ, ਮੈਡਮ ਸੁਨੀਤਾ ਕਾਲੜਾ ਐਡਮਿਨ ਅਫਸਰ, ਮੈਡਮ ਜਸਵੀਰ ਕੌਰ, ਮੈਡਮ ਵੀਨਾ ਰਾਣੀ, ਮੈਡਮ ਬੰਦਨਾ ਕੁਮਾਰੀ, ਅਸਿਸਟੈਂਟ ਅਫਸਰ ਬ੍ਰਾਂਚ ਸ਼੍ਰੀ ਰਾਮ ਸਿੰਘ, ਸਟਾਫ ਫੀਲਡ ਦਫ਼ਤਰੀ staff L I C of India C A B ਦਫ਼ਤਰ ਜਲੰਧਰ ਅਤੇ ਭਾਰਤੀ ਜੀਵਨ ਬੀਮਾ ਨਿਗਮ ਜਲੰਧਰ ਮੰਡਲ ਦੇ ਸਕੱਤਰ ਕਾਮਰੇਡ ਪੰਕਜ ਭਾਰਦਵਾਜ ਅਤੇ ਸਾਥੀ ਹਰੀਸ਼ ਕੁਮਾਰ ਉਚੇਚੇ ਤੌਰ ਤੇ ਹਾਜ਼ਰ ਹੋਏ। ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।